ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਹਥਿਆਰਾਂ ਦੀ ਨੁਮਾਇਸ਼ ਕਰਨ ਵਾਲਿਆਂ ਦੇ ਖਿਲਾਫ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਵਿਚਾਲੇ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਰਿਵਾਲਵਰ ਦੇ ਨਾਲ ਫਾਇਰ ਕਰਦਾ ਹੋਇਆ ਨਜ਼ਰ ਆਉਂਦਾ ਹੈ ਤੇ ਇਸ ਵਿਅਕਤੀ ਨੂੰ ਸੋਸ਼ਲ ਮੀਡੀਆ ਤੇ ਰਿਵਾਲਵਰ ਦੇ ਨਾਲ ਫਾਇਰ ਕਰਦਿਆਂ ਦੀ ਇਹ ਰੀਲ ਪਾਉਣੀ ਉਸ ਵੇਲੇ ਕਾਫੀ ਮਹਿੰਗੀ ਪਈ ਹੈ, ਜਦ ਬਠਿੰਡਾ ਪੁਲਿਸ ਦੇ ਵੱਲੋਂ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਉਕਤ ਵਿਅਕਤੀ ਤੇ ਇੱਕ ਹੋਰ ਵਿਅਕਤੀ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਹੈ ਸਿਵਲ ਹਸਪਤਾਲ ਦਾ ਮੁਲਾਜ਼ਮ ਹੈ, ਜਿਸ ਦੇ ਵੱਲੋਂ ਸਿਵਲ ਹਸਪਤਾਲ ਦੇ ਕੁਆਟਰਾਂ ਦੇ ਵਿੱਚੋਂ ਹੀ ਇਹ ਜਿਹੜੀ ਫਾਇਰਿੰਗ ਸੀ ਇਹ ਕਰਦਿਆਂ ਦੀ ਵੀਡੀਓ ਬਣਾਈ ਗਈ ਹੈ ਤੇ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਫਾਇਰਿੰਗ ਕਰਨ ਵਾਲਾ ਹੀ ਵਿਅਕਤੀ ਦੀ ਜਿਹੜੀ ਭਾਲ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਦੋ ਵਿਅਕਤੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਨਾਮਜ਼ਦ ਕੀਤੇ ਨੇ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ ਉਹ ਜਾਰੀ ਹੈ।
A S I Rajwant Singh ji, C I one Bathinda.
ਕੀ ਮਾਮਲਾ ਜਿਹੜਾ?
ਇਹ ਜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਬਲਵੰਤ ਸਿੰਘ ਹੈ ਆਪਣੇ ਸਿਵਲ ਹਸਪੀਟਲ 'ਚ ਲੱਗੇ ਹੋਏ ਆ, ਉਹਨਾਂ ਨੇ ਫਾਇਰਿੰਗ ਕੀਤੀ ਸਿਵਲ ਹਸਪੀਟਲ ਦੇ ਕੁਆਟਰਾਂ ਕੋਲ ਅਤੇ ਉਹਦੇ ਰਿਗਾਰਡਿੰਗ ਇਹਦੇ ਮੁਕੱਦਮਾ ਦਰਜ ਕਰਕੇ ਅਤੇ ਤਫਤੀਸ਼ ਅਮਲ ਵਿੱਚ।
ਇਕੱਲੇ ਹੀ ਹੈ ਕਿ ਇਹਦੇ ਨਾਲ ਹੋਰ ਵੀ ਵਿਅਕਤੀ ਸੀ?
ਇੱਕ ਦੋ ਜਣੇ ਹੈ, ਇੱਕ ਹੋਰ ਬੰਦਾ ਇਹਦੇ ਨਾਲ।
ਅਸਲਾ ਕਿਹਦਾ ਸੀ? ਅਸਲੇ ਦੀ ਗੱਲ ਕਰੀਏ।
ਅਸਲਾ ਜਗਮੀਤ ਸਿੰਘ ਹੈ, ਕੋਈ ਇੰਪਲਾਈ ਹੈ ਸਿਵਲ ਹਸਪੀਟਲ ਦਾ, ਉਹਦਾ ਅਸਲਾ।
ਉਹਦਾ ਅਸਲਾ ਸੀਗਾ? ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਹੁਣ?
ਹਾਂਜੀ, ਉਹਦੇ 'ਤੇ ਵੀ ਐਫ ਆਈ ਆਰ
ਵਿੱਚ ਹੀ ਦੋਨੇ ਦੋਨਾਂ ਦੇ ਮਾਮਲਾ ਦਰਜ ਹੈ?
ਦੋਨਾਂ 'ਤੇ ਜੀ।
ਇਹ ਲਾਇਸੈਂਸੀ ਸੀਗਾ ਅਸਲਾ ਜੀ?
ਅਸਲਾ ਲਾਇਸੈਂਸ ਸੀ।
ਅਸਲਾ ਲਾਇਸੈਂਸ ਹੈ ਕਿਹਦਾ ਸੀ ਇਹ?
ਇਹ ਜਗਮੀਤ ਸਿੰਘ ਦਾ ਜੀ।
ਗ੍ਰਿਫਤਾਰ ਇੱਕ ਕੀਤਾ ਕਿ ਦੋ ਕੀਤੇ ਆ?
ਇਹ ਇੱਕ ਬਲਵੰਤ ਸਿੰਘ ਕੀਤਾ ਜਿਹਨੇ ਫਾਇਰ ਕੀਤੇ ਸੀ ਅਤੇ ਉਹਦੀ ਉਹਦੀ ਭਾਲ ਜਾਰੀ ਹੈ ਜਗਮੀਤ ਸਿੰਘ ਦੀ।
ਅਸਲਾ ਕਬਜ਼ੇ 'ਚ ਲੈ ਲਿਆ ਉਸ ਆਪਣੇ?
ਨਹੀਂ, ਉਹ ਜਗਮੀਤ ਸਿੰਘ ਤੋਂ ਲਵਾਂਗੇ ਕਬਜ਼ੇ 'ਚ।
ਅੱਜ ਅਸੀਂ ਅਦਾਲਤ 'ਚ ਪੇਸ਼ ਕੀਤੇ ਜਾ ਰਹੇ।
ਹਾਂਜੀ।
ਤੇ ਕਾਰਨ ਕੀ ਸੀ, ਕਿਉਂ ਫਾਇਰਿੰਗ ਕੀਤੀ ਗਈ, ਵੀਡੀਓ ਕਿਉਂ ਵਾਇਰਲ?
ਬਸ ਇਹ ਆਪਦਾ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਣ ਦੇ ਮਕਸਦ ਨਾਲ ਹੀ ਇਹਨਾਂ ਨੇ ਫਾਇਰਿੰਗ ਕੀਤੀ।
ਮਤਲਬ ਅੱਗੇ ਵੀ ਪਾਉਂਦੇ ਰਹਿੰਦੇ ਵੈਸੇ ਆਪਣੇ ਤੌਰ ਤੇ, ਇਹ ਸੋਸ਼ਲ ਮੀਡੀਆ ਤੇ ਤਾਂ ਹੀ ਪਈ ਹੋਊ।
ਨਹੀਂ, ਪਹਿਲਾਂ ਵਾਲੀ ਤਾਂ ਕੋਈ ਆਈ ਨਹੀਂ ਆਪਣੇ ਧਿਆਨ 'ਚ।
ਨਹੀਂ, ਅਸਲੇ ਵਾਲੀ ਨਹੀਂ, ਵੈਸੇ ਪਾਉਂਦੇ ਹੋਣੇ ਆ।
ਵੈਸੇ ਤਾਂ ਰੀਲਾਂ ਰੂਲਾਂ ਪਾਉਂਦੇ ਰਹਿੰਦੇ ਨੇ।